Punjab ਦੇ Ferozpur ਤੋਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ Cricket ਖੇਡਦੇ ਹੋਏ ਇੱਕ ਮੁੰਡੇ ਦੀ ਮੌਤ ਹੋ ਗਈ ਹੈ। ਜੀ ਹਾਂ, ਇਹ ਨੌਜਵਾਨ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਉਹ ਖੇਡ ਰਿਹਾ ਹੁੰਦਾ ਹੈ, ਛੱਕਾ ਮਾਰਦਾ ਹੈ ਤੇ ਉਸ ਤੋਂ ਬਾਅਦ ਪਿੱਚ ਤੇ ਬੈਠ ਜਾਂਦਾ ਹੈ। ਇੰਨਾ ਹੀ ਨਹੀਂ, ਉਸ ਤੋਂ ਬਾਅਦ ਇੱਕਦਮ ਉਹ ਨੀਚੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਵੀ ਉਸ ਦੀ HeartAttack ਕਾਰਨ ਮੌਤ ਹੋ ਗਈ ਹੈ। ਦੱਸਿਆ ਜਾ ਦੱਸਿਆ ਜਾ ਰਿਹਾ ਵੀ ਉਸ ਦੀ ਅਚਾਨਕ ਉਸ ਦਾ ਹਾਰਟ ਫੇਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉੱਥੇ ਮੌਜੂਦ ਹੋਰ ਨੌਜਵਾਨਾਂ ਦੇ ਵੱਲੋਂ ਉਸ ਨੂੰ ਮੌਕੇ ਤੇ ਹਸਪਤਾਲ ਤੇ ਵੀ ਲਿਜਾਇਆ ਗਿਆ, ਪਰ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪਰ ਜੋ ਇਹ ਤਸਵੀਰ ਸਾਹਮਣੇ ਆਈ ਹੈ, ਤੁਹਾਨੂੰ ਇੱਕ ਇੱਕ ਕੱਲੀ ਕੱਲੀ ਤਸਵੀਰ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਤੁਸੀਂ ਹੁਣ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਸਭ ਤੋਂ ਪਹਿਲਾਂ ਇਹ ਨੌਜਵਾਨ ਬੈਟ ਬਾਲ ਖੇਡ ਰਿਹਾ ਹੈ, Cricket ਖੇਡ ਰਿਹਾ ਹੈ ਤੇ ਇਸਨੇ ਛੱਕਾ ਮਾਰਿਆ। ਉਸ ਤੋਂ ਬਾਅਦ ਅਚਾਨਕ ਥੋੜਾ ਜਿਹਾ ਪਿੱਚ ਤੇ ਤੁਰਦਾ ਹੈ ਤੇ ਨੀਚੇ ਬੈਠ ਜਾਂਦਾ ਹੈ। ਉਸ ਤੋਂ ਬਾਅਦ ਦੂਜਾ ਨੌਜਵਾਨ ਇੱਕ ਆਉਂਦਾ ਤੇ ਉਹ ਵੀ ਉਸਦੇ ਨਾਲ ਬੈਠ ਜਾਂਦਾ ਹੈ ਤਾਂ ਕਿ ਕਿਉਂਕਿ ਉਸਨੇ ਛੱਕਾ ਮਾਰਿਆ ਸੀ। ਇਸ ਦੇ ਬਾਅਦ ਪੂਰੀ ਟੀਮ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਉਸ ਤੋਂ ਬਾਅਦ ਅਚਾਨਕ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਧੜਮ ਕਰਕੇ ਨੀਚੇ ਹੀ ਪਿੱਚ ਤੇ ਡਿੱਗ ਜਾਂਦਾ। ਉਸ ਤੋਂ ਬਾਅਦ ਸਾਰੇ ਨੌਜਵਾਨ ਜਿਹੜੇ Cricket ਖੇਡ ਰਹੇ ਹੁੰਦੇ ਨੇ ਤੇ ਉੱਥੇ ਇਕੱਠੇ ਹੁੰਦੇ ਨੇ, ਉਸ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਸ ਦੀ ਬਾਡੀ ਬਿਲਕੁਲ ਰਿਸਪੌਂਡ ਨਹੀਂ ਕਰ ਰਹੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਨੂੰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਇਹ ਖੌਫਨਾਕ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, Punjab ਦੇ Ferozpur ਦੇ ਗੁਰਸਹਾਇ ਤੋਂ ਇਹ ਤਸਵੀਰ ਸਾਹਮਣੇ ਆਈ ਹੈ। ਕਿਸ ਤਰੀਕੇ ਦੇ ਨਾਲ ਮੌਤ ਕਿਸ ਤਰੀਕੇ ਦੇ ਨਾਲ ਉਸ ਨੂੰ ਆਈ ਹੈ, ਇਹ ਹੈਰਾਨ ਕਰ ਦੇਣ ਵਾਲੀ ਹੈ ਤੇ ਦਿਲ ਨੂੰ ਦਹਿਲਾ ਦੇਣ ਵਾਲਾ ਇਹ ਮੰਜ਼ਰ ਹੈ। ਕਿਸ ਤਰੀਕੇ ਦੇ ਨਾਲ Cricket ਖੇਡਦੇ ਹੋਏ ਮੁੰਡੇ ਦੀ ਇੱਥੇ ਜਾਨ ਨਿਕਲ ਗਈ। ਤਸਵੀਰਾਂ ਬੇਹੱਦ ਹੀ ਦਰਦਨਾਕ ਨੇ। ਪਰਿਵਾਰ ਦੇ ਵਿੱਚ ਇਸ ਵਕਤ ਗਮ ਦਾ ਮਾਹੌਲ ਹੈ। ਦੱਸਦੇ ਕਿ ਸਰੀਰ ਪੱਖੋਂ ਜੇਕਰ ਇਸ ਮੁੰਡੇ ਦੀ ਗੱਲ ਕੀਤੀ ਜਾਵੇ ਤਾਂ ਤਗੜਾ ਹੈ, ਹੱਟਾ ਕੱਟਾ ਨੌਜਵਾਨ ਹੈ, ਪਰ ਅਚਾਨਕ ਇਸ ਦੀ ਇਸ ਤਰੀਕੇ ਨਾਲ ਮੌਤ ਹੋ ਗਈ। ਇਹ ਪਰਿਵਾਰ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ। ਪੂਰਾ ਪਿੰਡ ਇਸ ਵਕਤ ਸੋਗ ਦੇ ਵਿੱਚ ਹੈ ਕਿ ਅਚਾਨਕ ਇਸ ਨੌਜਵਾਨ ਦੀ ਮੌਤ ਹੋ ਗਈ। ਬਹੁਤ ਸਾਰੀਆਂ ਖਬਰਾਂ ਵੀ ਪਹਿਲਾਂ ਅਜਿਹੀਆਂ ਸਾਹਮਣੇ ਆਉਂਦੀਆਂ ਨੇ ਕਿ ਦਿਲ ਦੇ ਦੌਰੇ ਕਾਰਨ ਮੌਤ ਹੋ ਗਈ, ਪਰ ਅੱਜਕੱਲ੍ਹ ਜੋ ਇਸ ਤਰੀਕੇ ਦੀਆਂ ਖਬਰਾਂ ਨੇ ਉਹ ਵੀ ਵੱਧਦੀਆਂ ਜਾ ਰਹੀਆਂ ਨੇ। ਇਸ ਦੇ ਕਾਰਨਾਂ ਦਾ ਪਤਾ ਲਗਾਉਣਾ ਬਹੁਤ ਜ਼ਰੂਰੀ ਹੈ। ਜ਼ਿਆਦਾਤਰ ਲੋਕਾਂ ਦਾ ਜਾਂ ਮਾਹਿਰਾਂ ਦਾ ਇਹ ਕਹਿਣਾ ਹੈ ਕਿ ਤੁਹਾਡੀ ਲਾਈਫ ਸਟਾਈਲ ਦੇ ਕਰਕੇ ਅਜਿਹੇ ਜਿਹੜੀ ਨਹੀਂ ਘਟਨਾ ਵਾਪਰਦੀ ਹੈ। ਪਰ ਜੋ ਇਹ ਤਸਵੀਰ ਹੈ, ਖੌਫਨਾਕ ਤਸਵੀਰ ਹੈ। ਤੁਸੀਂ ਵੇਖੋ ਕਿ ਇੱਕ ਨੌਜਵਾਨ ਹੈ, ਖੇਡ ਰਿਹਾ ਹੁੰਦਾ ਹੈ ਤੇ ਅਚਾਨਕ ਉਸ ਦੀ ਮੌਤ ਹੋ ਗਈ। ਇਹ ਤਸਵੀਰਾਂ ਆਪਣੇ ਆਪ 'ਚ ਹੀ ਦਿਲ ਨੂੰ ਦਹਿਲਾ ਦੇਣ ਵਾਲੀਆਂ ਨੇ। ਮੰਜ਼ਰ ਇਹ ਖੌਫਨਾਕ ਹੈ।
ਅਚਾਨਕ ਖੇਡਦੇ ਹੋਏ ਇੰਜ ਕਿਸੇ ਦੀ ਮੌਤ ਹੋ ਜਾਣਾ ਆਪਣੇ ਆਪ 'ਚ ਹੀ ਇੱਕ ਦੁੱਖ ਭਰੀ ਇਹ ਗੱਲ ਹੈ। ਜ਼ਿਆਦਾਤਰ ਜੇਕਰ ਪਹਿਲਾਂ ਦੇ ਕੇਸਿਸ ਦੀ ਵੀ ਗੱਲ ਕੀਤੀ ਜਾਵੇ ਤਾਂ ਅਜਿਹੀਆਂ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਕਿ ਐਕਸਰਸਾਈਜ਼ ਲਗਾਉਂਦੇ ਹੋਏ ਕਿਸੇ ਦੀ ਮੌਤ ਹੋ ਗਈ ਜਾਂ ਫਿਰ ਖੜੇ ਖੜੇ ਇੱਕਦਮ ਕਿਸੇ ਦੀ ਮੌਤ ਹੋ ਗਈ। ਸੋ ਅਜਿਹੇ ਕੇਸਿਸ ਜਿਹੜੇ ਨੇ ਉਹ ਜ਼ਿਆਦਾ ਆ ਰਹੇ ਨੇ। ਦਿਲ ਦੇ ਦੌਰੇ ਕਾਰਨ ਜੋ ਮੌਤ ਮੌਤ ਦਾ ਅੰਕੜਾ ਹੈ ਉਹ ਵੱਧ ਰਿਹਾ। ਇਸ ਦੇ ਪਿੱਛੇ ਜੋ ਮੁੱਖ ਕਾਰਨ ਇਹੀ ਹੈ ਲਾਈਫ ਸਟਾਈਲ, ਸਾਡਾ ਖਾਣਾ ਪੀਣਾ, ਅਸੀਂ ਕਿਸ ਵਕਤ ਉੱਠਦੇ ਹਾਂ, ਸੌਂਦੇ ਹਾਂ, ਕੀ ਖਾਂਦੇ ਹਾਂ, ਇਹ ਬਹੁਤ ਜ਼ਿਆਦਾ ਮੈਟਰ ਕਰਦਾ ਹੈ। ਸਾਡੀ ਲਾਈਫ ਸਟਾਈਲ ਜਿਹੜੀ ਹੈ ਉਹ ਸਾਡੀ ਜ਼ਿੰਦਗੀ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਤੁਸੀਂ ਲੰਬੀ ਉਮਰ ਜੀਣੀ ਹੈ ਤਾਂ ਉਸ ਦੇ ਪਿੱਛੇ ਤੁਹਾਡੀ ਲਾਈਫ ਸਟਾਈਲ, ਤੁਹਾਡਾ ਖਾਣ ਪੀਣ ਬਹੁਤ ਜ਼ਿਆਦਾ ਅਹਿਮ ਹੋ ਜਾਂਦਾ ਹੈ। ਸੋ ਇੱਕ ਹੱਟਾ ਕੱਟਾ ਨੌਜਵਾਨ ਹੈ, ਤਸਵੀਰਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਤੁਹਾਨੂੰ ਕੱਲੀ ਕੱਲੀ ਤਸਵੀਰ ਦਿਖਾਉਂਦੇ ਹਾਂ ਜੋ ਸੀਸੀਟੀਵੀ ਜੋ ਵੀਡੀਓ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਇਹ ਨੌਜਵਾਨ ਛੱਕਾ ਮਾਰਦਾ ਹੈ, ਉਸ ਤੋਂ ਬਾਅਦ ਥੋੜਾ ਜਿਹਾ ਪਿੱਚ ਤੇ ਤੁਰਦਾ ਹੈ ਤੇ ਉੱਥੇ ਜਾ ਕੇ ਬੈਠ ਜਾਂਦਾ ਹੈ। ਦੂਜਾ ਨੌਜਵਾਨ ਆਉਂਦਾ ਹੈ, ਉਸ ਦੇ ਨਾਲ ਗੱਲ ਕਰਦਾ ਹੈ, ਪੂਰੀ ਟੀਮ ਜਿਹੜੀ ਹੈ ਉਹ ਚੇਅਰ ਕਰ ਰਹੀ ਹੁੰਦੀ ਹੈ ਵੀ ਹਾਂ ਉਸਨੇ ਛੱਕਾ ਮਾਰਿਆ, ਟੀਮ ਦੇ ਵਿੱਚ ਖੁਸ਼ੀ ਹੈ। ਪਰ ਅਚਾਨਕ ਇੱਕਦਮ ਦੜਮ ਕਰਕੇ ਉਹ ਨੀਚੇ ਡਿੱਗ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਮੌਕੇ ਤੇ ਹਸਪਤਾਲ ਤੇ ਵੀ ਨੌਜਵਾਨਾਂ ਦੇ ਵੱਲੋਂ ਲਿਜਾਇਆ ਗਿਆ। ਸੋ ਇਹ ਖੌਫਨਾਕ ਤਸਵੀਰ Punjab ਦੀ ਤੁਹਾਨੂੰ ਦਿਖਾ ਰਹੇ ਹਾਂ, Ferozpur ਤੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੱਸਦੀ ਕਿ ਇਸ ਨੌਜਵਾਨ ਦਾ ਨਾਮ ਹਰਜੀਤ ਹੈ, ਇੱਕ ਨੌਕਰੀ ਕਰਦਾ ਹੈ, ਪ੍ਰਾਈਵੇਟ ਕੰਮ ਕਰਦਾ ਸੀ ਇਹ ਨੌਜਵਾਨ ਤੇ Cricket ਖੇਡ ਰਿਹਾ ਸੀ। ਛੁੱਟੀ ਵਾਲਾ ਦਿਨ ਹੋਏਗਾ ਤੇ Cricket ਖੇਡਦਾ ਹੋਏਗਾ, ਤੇ ਪਰ ਅਚਾਨਕ ਅਜਿਹੀ ਘਟਨਾ ਵਾਪਰ ਜਾਣੀ ਕਿਸੇ ਨੂੰ ਵੀ ਨਹੀਂ ਸੀ ਪਤਾ। ਦੋ ਤਸਵੀਰਾਂ ਨੇ, ਇੱਕ ਪਾਸੇ ਉਹੀ ਨੌਜਵਾਨ ਦੀਆਂ ਤਸਵੀਰਾਂ ਜਿਸ ਦੀ ਮੌਤ ਹੋ ਚੁੱਕੀ ਹੈ ਦਿਲ ਦਾ ਦੌਰਾ ਪੈਣ ਕਾਰਨ, ਤੇ ਮੌਤ ਕਿਸ ਤਰੀਕੇ ਦੇ ਨਾਲ ਹੋਈ ਉਸ ਵਕਤ ਵੀਡੀਓ ਜੋ ਲੋਕਾਂ ਨੇ ਬਣਾਈਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਪਰਿਵਾਰ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ, ਪੂਰਾ ਪਿੰਡ ਇਸ ਵਕਤ ਰੋ ਰਿਹਾ ਹੈ ਕਿਉਂਕਿ ਨੌਜਵਾਨ ਪੁੱਤ ਕਿਸੇ ਦਾ ਘਰੋਂ ਚਲੇ ਜਾਣਾ ਤੇ ਉਸ ਪਰਿਵਾਰ ਤੇ ਕੀ ਬੀਤਦੀ ਹੈ ਸ਼ਾਇਦ ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ।
ਓਏ ਮੋਟਰ ਲੈ, ਮੋਟਰ ਮੋਟਰ ਚਾਲ ਕਰ ਦਿੱਤੀ।
ਆਏ ਮੋਟਰ ਲੈ, ਮੋਟਰ ਮੋਟਰ ਚਾੜ ਕਰ ਦਿੱਤੀ।